ਸਾਰੇ ਬਾਬਿਆਂ ਨੂੰ, ਸਾਰੇ ਪੁਜਾਰੀਆਂ ਨੂੰ ਇੱਕ ਜਗ੍ਹਾ ਨਹੀਂ ਬੰਨ੍ਹ ਸਕਦੇ। ਪੁਜਾਰੀਆਂ ਦੇ ਡੇਰਿਆਂ ਦੇ ਕਰਮ ਦੇਖੋ, ਨੋਟ ਕਰੋ ਵੀ ਕਿਹੜੇ ਡੇਰੇ ਐਸੇ ਆ ਜਿਹੜੇ ਹਰ ਦੇ ਪੰਥ ਨੂੰ ਲੈ ਕੇ ਤੁਰੇ ਹੋਏ ਆ। ਉਹਨਾਂ ਡੇਰਿਆਂ ਦੇ ਕਰਮ ਦੇਖੋ ਜਾ ਕੇ। ਉਹ ਕਿਹੜੇ ਡੇਰੇ ਐਸੇ ਆ ਜਿਹੜੇ ਹਰ ਦੇ ਪੰਥ ਨੂੰ ਛੱਡ ਕੇ ਕੋਈ ਹੋਰ ਪੰਥ ਚੱਕੀ ਫਿਰਦੇ ਆ, ਉਹਨਾਂ ਦੇ ਕਰਮ ਦੇਖੋ ਜਾ ਕੇ। ਤੁਹਾਨੂੰ ਜਦੋਂ ਦੋਨਾਂ ਦੇ ਕਰਮਾਂ ਨੂੰ ਕਿਰਤ ਕਰਮ ਕੇ ਵਿਛੜੇ, ਜਦੋਂ ਕਿਰਤ ਕਰਮ ਕੇ ਵਿਛੜੇ, ਜਦੋਂ ਦੋਨਾਂ ਦੇ ਕਰਮਾਂ ਨੂੰ ਮਿਲੂਗੇ ਤਾਂ ਪਤਾ ਲੱਗ ਜਾਣਾ ਕਿਹੜੇ ਬੇਈਮਾਨੀ ਕੀਤੀ ਗੁਰੂ ਗ੍ਰੰਥ ਸਾਹਿਬ ਜੀ ਨਾਲ, ਕਿਹੜੇ ਹਰ ਦਾ ਪੰਥ ਲੈ ਕੇ ਤੁਰੇ ਹੋਏ ਆ ਤਾਂ ਕਿਹੜੇ ਬ੍ਰਾਹਮਣ ਵਾਲਾ ਪੰਥ ਲੈ ਕੇ ਤੁਰੇ ਹੋਏ ਆ। ਤੁਹਾਨੂੰ ਸਭ ਪਤਾ ਲੱਗ ਜਾਣਾ। ਸਾਰੇ ਬਾਬਿਆਂ ਨੂੰ, ਸਾਰੇ ਪੁਜਾਰੀਆਂ ਨੂੰ ਇੱਕ ਜਗ੍ਹਾ ਨਹੀਂ ਬੰਨ੍ਹ ਸਕਦੇ। ਪੁਜਾਰੀਆਂ ਦੇ ਡੇਰਿਆਂ ਦੇ ਕਰਮ ਦੇਖੋ, ਨੋਟ ਕਰੋ ਵੀ ਕਿਹੜੇ ਡੇਰੇ ਐਸੇ ਆ ਜਿਹੜੇ ਹਰ ਦੇ ਪੰਥ ਨੂੰ ਲੈ ਕੇ ਤੁਰੇ ਹੋਏ ਆ, ਉਹਨਾਂ ਡੇਰਿਆਂ ਦੇ ਕਰਮ ਦੇਖੋ ਜਾ ਕੇ। ਉਹ ਕਿਹੜੇ ਡੇਰੇ ਐਸੇ ਆ ਜਿਹੜੇ ਹਰ ਦੇ ਪੰਥ ਨੂੰ ਛੱਡ ਕੇ ਕੋਈ ਹੋਰ ਪੰਥ ਚੱਕੀ ਫਿਰਦੇ ਆ, ਉਹਨਾਂ ਦੇ ਕਰਮ ਦੇਖੋ ਜਾ ਕੇ। ਤੁਹਾਨੂੰ ਜਦੋਂ ਦੋਨਾਂ ਦੇ ਕਰਮਾਂ ਨੂੰ ਕਿਰਤ ਕਰਮ ਕੇ ਵਿਛੜੇ, ਜਦੋਂ ਕਿਰਤ ਕਰਮ ਕੇ ਵਿਛੜੇ, ਜਦੋਂ ਦੋਨਾਂ ਦੇ ਕਰਮਾਂ ਨੂੰ ਮਿਲੂਗੇ ਤਾਂ ਪਤਾ ਲੱਗ ਜਾਣਾ ਕਿਹੜੇ ਬੇਈਮਾਨੀ ਕੀਤੀ ਗੁਰੂ ਗ੍ਰੰਥ ਸਾਹਿਬ ਜੀ ਨਾਲ, ਕਿਹੜੇ ਹਰ ਦਾ ਪੰਥ ਲੈ ਕੇ ਤੁਰੇ ਹੋਏ ਆ ਤਾਂ ਕਿਹੜੇ ਬ੍ਰਾਹਮਣ ਵਾਲਾ ਪੰਥ ਲੈ ਕੇ ਤੁਰੇ ਹੋਏ ਆ। ਤੁਹਾਨੂੰ ਸਭ ਪਤਾ ਲੱਗ।